ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਦਾਸ ਹੁਣੀ ਹੋ ਗਏ ਨੇ ਤਿਆਰ, ਬੰਨ ਲਈ ਹੈ ਬਲੈਕ ਪੱਗ ਤੇ ਅੱਜ ਆ ਕੋਟ ਪਾਇਆ ਵਾ। ਵੈਸੇ ਇਹ ਵੀ ਥੋੜਾ ਜਿਹਾ ਲੂਜ਼ ਲੱਗ ਰਿਹਾ, ਪਰ ਮੈਂ ਹੁਣ ਵੇਖਿਆ ਕੈਮਰੇ ਦੇ ਵਿੱਚ ਜੱਚ ਰਿਹਾ ਮੁੰਡਾ ਕਹਿੰਦੇ, ਨਾਲ ਬਲੈਕ ਪੈਂਟ ਆ ਤੇ ਇਹਦੇ ਪਹੁੰਚੇ ਥੋੜੇ ਜਿਹੇ ਨਾ ਵੇਖੋ ਟਾਈਟ ਸੀਗੇ। ਫਿਰ ਮੈਂ ਉਹ ਉਹ ਦੂਜਾ ਕੀ ਉਹਨੂੰ ਕਹਿੰਦੇ ਆ, ਇਹਨੂੰ ਕਿ ਚੈਲਸੀ ਕਹਿੰਦੇ ਨੇ ਆ, ਚੈਲਸੀ ਫਿਰ ਮੈਂ ਪਾਈ ਨਹੀਂ, ਉਹ ਰਹਿਣ ਦਿੱਤੀ।
ਚੈਲਸੀ ਚੈਲਸੀ।
ਤੇ ਮਗਰ ਕਿਹੜਾ ਭਰਾ ਬੋਲਣਾ ਹੁਣ ਮੈਂ ਤੁਹਾਨੂੰ ਲੱਗਾ ਇਹ ਦਿਖਾਉਣ, ਜਰਾ ਪਛਾਣੋ ਸਾਰੇ ਜਾਣੇ। ਇਹ ਲਓ ਜੀ, ਇਹ ਭਰਾ ਆ ਸਾਡਾ।
ਹਾਂਜੀ, ਬਟਾਲੇ ਵਾਲੇ ਹੋ?
ਕੀ ਹਾਲ ਚਾਲ ਹੈ ਜੀ ਤੁਹਾਡਾ?
ਵਧੀਆ ਜੀ, ਵਧੀਆ।
ਉਹ ਵੇਖਿਆ ਹੀ ਪੁੰਨੂ ਕਹਿੰਦਾ ਉਹ ਸੱਪ ਆ ਗਿਆ, ਸੱਪ ਆ ਗਿਆ ਪਰਾਂ।
ਆਹੋ ਆਹੋ ਆਹੋ, ਸੱਪ ਆ ਗਿਆ, ਬੜੀ ਵੀਡੀਓ ਬਣਾਈ ਲੱਗੀ।
ਬੜੀ ਵੀਡੀਓ ਚੱਲੀ। ਮੰਮੀ ਹੁਣੀ ਬੈਠੇ ਨੇ। ਅੱਜ ਠੰਡ ਬਹੁਤ ਹੈ ਕਿਉਂਕਿ ਬਾਰਿਸ਼ ਹਟ ਗਈ ਆ। ਲੈ ਵੀ ਚੱਲ ਪਏ ਆਪਾਂ ਹੁਣ, ਇਹ ਵੀ ਹੋ ਗਏ ਰੈਡੀ।
ਜਾਣਾ ਪੈਣਾ ਭਾਜੀ।
ਉਹ ਚੰਗਾ ਕੱਕਰ ਪੈਣ ਲਿਆ ਮਫਰਲ ਬੱਧਾ। ਆਹੋ, ਧਿਆਨ ਨਾਲ ਗੱਡੀ ਆ, ਉਹ ਪਹਿਲਾਂ ਭਰਾ ਬਾਹਰ ਲਾ ਕੇ ਆਇਆ ਵਾਂ।
ਧੁੱਪ ਲੱਗੀ।
ਕਰਦੇ ਕਰਦੇ ਕੋਈ ਨਹੀਂ ਵੇਖਣ ਡਿਆ, ਕਰਦੇ ਇੱਥੇ ਹੀ ਗਾਂ। ਆਹੋ ਆਹੋ, ਐਵੇਂ ਉਹ ਨਹੀਂ, ਉਹ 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 ਫਰੈਗਨੈਂਸ ਜੀ ਲੈਂਦਾ ਪਹਿਲਾਂ, ਫੇਰ ਕਰਦਾ।
ਨਹੀਂ ਕਰਨਾ, ਕਹਿੰਦਾ ਸ਼ਰਮ, ਕਹਿੰਦਾ ਸ਼ਰਮ ਆਉਂਦੀ, ਕੈਮਰਾ ਖੁੱਲਾ, ਕੈਮਰਾ ਕੈਮਰਾ ਚੱਲਣ, ਕਹਿੰਦਾ ਕੈਮਰਾ ਚੱਲਣ ਦਿਆ, ਮੈਂ ਨਹੀਂ ਕਰਨਾ।
ਹਾਂ, ਜਾ ਰਹੇ ਆ ਤੇ ਪਰ ਇਧਰ ਰੋਡ ਬਹੁਤ ਮਾੜਾ ਆ। ਉਹ ਦੁੱਲੇ ਗੱਲਾਂ ਹੀ ਕਰਨ ਜੋਗਾ, ਰੋਡ ਹੀ ਬਣਵਾ ਲਾ ਕਿਤੇ ਹੈ, ਕੋਈ ਸੁਣਵਾਈ ਨਹੀਂ ਤੇਰੀ ਹੈ।
ਵੀਡੀਓ ਪਾ ਦੇ ਕਿਤੇ।
ਆ ਵੀਡੀਓ ਪਾ ਦੇ ਵੀ ਆ ਰੋਡ ਵੇਖੋ, ਮੇਰੀ ਫੁੱਲਾਂ ਵਾਲੀ ਕਾਰ ਇਧਰੋਂ ਜਾਣੀ ਤੇ ਇਧਰ ਮੰਦਾ ਹਾਲ ਆ ਕਿ ਨਹੀਂ?
ਸਹੀ ਗੱਲ ਆ ਭਾਜੀ।
ਆ
ਚਲੋ ਵੀਡੀਓ ਪਾ ਨੂੰ ਕਹਿ ਮੇਰੀ ਫੁੱਲਾਂ ਵਾਲੀ ਕਾਰ ਜਾਣੀ, ਰੋਡ ਬਣਾ ਦੋ ਛੇਤੀ।
ਆਹ ਰੋਡ ਬਣਾ ਦੋ, ਸਵੇਰੇ ਲੁੱਕ ਪਾਉਣੀ ਰਾਤ ਹੀ ਸ਼ੁਰੂ ਕਰ ਦੋ ਹੈ।
ਆ ਸਵੇਰੇ ਚਾਰ ਜਾਣੀ ਫੁੱਲਾਂ ਵਾਲੀ।
ਆ ਮੋਦੀ ਹੈ ਨਾ ਇਹ।
ਸਹੀ ਹੈ।
ਨਾਲ ਵਾਈਫ ਬੈਠੇ ਮਗਰ ਤੇ ਆਪਾਂ ਜਾ ਰਹੇ ਆ ਵਿਆਹ ਤੇ, ਪਰ ਰੋਡ ਬਹੁਤ ਮਾੜਾ ਆ। ਉਹਨੇ ਇੱਕ ਵਜੇ ਕਿਹਾ, ਮੈਨੂੰ ਲੱਗਦੀ ਗੱਲ ਆ ਵੀ ਡੇਢ ਕੁ ਵਜੇ ਨੂੰ ਪਹੁੰਚਿਆ ਜਾਣਾ ਹੈ।
ਇੱਕ ਤੇ ਵੱਜ ਗਿਆ, ਪੰਦਰਾਂ ਮਿੰਟ ਰਹਿ।
ਬਾਰਾਂ ਚਾਲੀ ਹੋ ਗਏ।
ਹੂੰ।
ਅੱਜ ਸਗਣਿਆ, ਕੋਈ ਚੱਕਰ ਵਾਲੀ ਗੱਲ ਨਹੀਂ।
ਸਾਰੇ ਨਾਲ ਕੋਈ ਗੱਲ ਨਹੀਂ।
ਸਾਡੇ ਨਾਲ ਜੋ ਮਰਜ਼ੀ ਹੋ ਜੇ, ਸਾਡਾ ਮਟੀਰੀਅਲ ਬਚਿਆ ਹੋਇਆ ਅਸੀਂ ਉਹ ਖਾਣਾ,
ਮੇਨ ਚੀਜ਼, ਮੇਨ ਕੋਰਸ ਕਰ ਲਾ ਪੂਰਾ ਆਪਾਂ।
ਮੇਨ ਚੀਜ਼ ਹੈ ਜਿਹੜੀ ਬਸ ਆ ਬਸ। ਲੈ ਵੀ ਆਹ ਟੈਂਟ ਇੱਧਰ ਘਰ ਵਾ ਮੈਨੂੰ ਲੱਗਦਾ ਵਾ, ਹਨਾ?
ਆਹ ਘਰ ਹੀ
ਇੱਧਰ ਟੈਂਟ ਲਾਇਆ ਆ ਭਰਾ ਨੇ।
ਉਹ ਹੀ ਸਾਹਮਣੇ।
ਕੌਣ ਹੈ ਮੇਰਾ ਵਲੌਗ ਬਣਾਈ?
ਲੋ ਲੋ ਸਰ ਲੋ।
ਅੱਜ ਵੇਖ ਬੁੱਢੇ ਵੀ ਜਵਾਨ ਹੋਏ ਲੈ। ਕੀ ਹਾਲ ਜੀ?
ਹੋਰ ਸਾਜੀ ਠੀਕ ਠਾਕ?
ਕਿੱਦਾਂ ਵੀ ਸੱਚ ਆ ਜਾ।
ਕੀ ਬਾਤ ਹੈ, ਬਹੁਤ
ਬੜੇ ਚਿਰਾਂ ਬਾਅਦ ਰੱਬ ਨੇ ਸੁਣੀ ਓ।
ਸਹੀ ਗੱਲ ਹੈ।
ਕਿਉਂ ਆਵਾਜ਼ ਤੋਂ ਮੁੜ ਜਾਂਦੇ?
ਕਹਿੰਦੇ ਨਾ ਜਿਹੜਾ ਕੰਮ ਹੋ- ਹੋਏ ਨਾ ਤੇ ਉਹ ਹੋ ਜੇ, ਕਿੰਨਾ ਚਾਅ ਹੁੰਦਾ।
ਹੂੰ,
ਮੈਨੂੰ ਪਤਾ ਸੀ ਵੀ ਇਹ ਹੋਣਾ ਨਹੀਂ, ਹੋ ਗਿਆ।
ਹੋ ਗਿਆ, ਪਰ ਨੇਪਰੇ ਚੜ ਗਿਆ ਕੰਮ।
ਨੇਪਰੇ ਚੜ ਗਿਆ।
ਪਿੰਡ ਵਾਲੇ ਪਿੰਡ ਪਿੰਡ ਵਾਲੇ ਤਾਂ ਨਹੀਂ ਕਰਦੇ ਖਰਾਬੀ ਕਿਤੇ?
ਹੁਣ ਮੈਨੂੰ ਪਤਾ। ਨਹੀਂ ਨਹੀਂ,
ਪਿੰਡ ਵਾਲੇ ਤੇ ਆਪ ਸਾਰੇ ਅਰਦਾਸ ਕਰਦੇ ਵੀ ਹੋ ਜੇ।
ਕਹਿੰਦੇ ਆਹ ਕੰਡਾ ਨਿਕਲ ਜੇ ਬਸ।
ਨਜ਼ਰ ਹੀ ਕਿਤੇ ਆਪਣਾ ਹੀ ਹੈ।
ਆਪਣਾ ਹੀ ਆ।
ਸਹੀ
ਆਪਣਾ ਹੀ ਹੈਗੇ।
ਹਾਂਜੀ।
ਦੁੱਲਾ ਸਾਹਿਬ ਆ ਕੰਡੇ ਆ ਆ ਝੂਰਪੁਰ ਲਿਆਤਾ ਜੇ।
ਮਾੜਾ ਜਿਹਾ ਗੁੰਜਾਇਸ਼ ਘੱਟ ਸੀ
ਓਏ ਤੋਬਾ ਤੋਬਾ।
ਕਿ ਬਾਅਦ ਚ ਵੇਚਣੇ ਥੋੜਾ ਵਾ।
ਮੇਰੀ ਗੱਲ ਸੁਣ ਲੈ ਵੀ, ਵੈਰਾਈਟੀ ਲਿਆ ਚੰਗੀ, ਝੂਰਪੂਰ ਨਾ ਲਿਆ ਵੀ। ਮੈਂ ਗਿਆਰਾਂ ਸੌ ਸ਼ਗਨ ਪਾਉਣਾ ਹੀ ਓ ਉਹ ਪੂਰਾ।
ਮੈਂ ਉਹ ਗਿਆਰਾਂ ਸੌ ਪਾਉਣਾ, ਉਹ ਪਰ ਸਾਰੇ ਇੱਧਰ ਆ ਜਾਓ। ਇੱਕੀ ਸੌ ਕਰ ਦੇਣਾ ਤੇ ਮੈਂ ਆਪ ਲਿਆਉਣਾ ਸਮਾਨ।
ਨਹੀਂ, ਪਿੰਡ ਵਾਲੇ ਕੀ ਆਂਦੇ ਆ, ਕੀ ਆਂਦੇ, ਤਿਆਰ ਨਹੀਂ ਹੋਇਆ ਕਿਤੇ?
ਮੈਂ ਨਹੀਂ ਡਰ ਕਹਿੰਦੀ, ਪਿੰਡ ਵਾਲੇ ਕਹਿੰਦੇ ਤਿਆਰ ਨਹੀਂ ਹੁੰਦਿਆ।
ਦੁੱਲੇ ਕੋ ਵੈਰਾਈਟੀਆਂ ਨਹੀਂ ਪੂਰੀਆਂ ਹੋਣੀਆਂ, ਚਟਨੀ ਨਹੀਂ ਲਿਆਂਦੀ ਵੇਖ ਲਾ ਉਹਨੇ।
ਉਹ ਕਹਿੰਦਾ ਠੰਡੇ ਹੀ ਡੋਮ ਡੋਮ ਜਾਓ। ਕਿੱਥੇ ਚ ਆਈ ਬੰਦੇ ਨੂੰ ਤੋੜਨ ਗਿਆ।
ਆਊਗਾ ਆਊਗਾ, ਕੋਈ ਗੱਲ ਨਹੀਂ। ਲਿਆ ਯਾਰ, ਆ ਆ ਪਾ ਵੀ ਆ ਪਹੁੰਚੇ ਜੀ।
ਮੇਰੇ ਮੇਰਾ ਸਰ ਗਿਆਰਾਂ ਸੌ ਪੂਰਾ ਚੜਨਾ।
ਆਹ, ਬਸ ਕਰ ਬਸ ਕਰ, ਇੰਨੇ ਪਹੁੰਚੇ ਨਾ ਪਾਵੇ, ਇੱਧਰ ਪਾ।
ਠੀਕ ਆ। ਨਹੀਂ ਉਸਤਾਦ ਜੀ, ਆ ਗੋਭੀ ਵਾਲੇ ਲੈਗ Leg piece.
ਗੋਭੀ ਆਉਂਦੇ ਉਹ ਤੇ ਆਊ। Paneer ਪੁੱਛ, ਪਨੀਰ ਨਹੀਂ ਪਾਇਆ?
ਉਹ ਨਹੀਂ ਪਾਇਆ ਵਿੱਚ।
ਯਾਰ
ਉਸਤਾਦ ਜੀ, ਇੱਕ ਝੋਲ।
ਮੈਂ ਕਿਹਾ ਹੁਣ ਆ ਆ ਚਟਨੀ ਦੀ ਜਗ੍ਹਾ ਤੇ ਆ ਪਾਵਾਂ।
ਵਾਲਾ ਮੈਂ ਤੈਨੂੰ ਗਿਆਰਾਂ ਸੌ ਕਹਿੰਦੇ ਸੀ ਨਾ, ਤੂੰ ਹੋਰ ਨਾ ਦੇਂਗਾ।
ਅੱਛਾ, ਉਸ ਹਿਸਾਬ ਨਾਲ ਕਹਿੰਦਾ ਡਿਆ ਵਾ ਵੇ।
ਨਹੀਂ, ਮੈਂ ਲਿਆਉਣਾ ਲਿਆਉਣ ਲੱਗਾ ਮੁੰਡਾ। ਬੈਠੋ ਇੱਧਰ ਨਾਲ ਹੀ ਪੈ ਜਾਓ।
ਭਾਈ ਸਤਿ ਸ਼੍ਰੀ ਅਕਾਲ ਜੀ।
ਹੈਲੋ।
ਹੋਰ ਸੁਣਾਓ, ਠੀਕ ਹੈ? ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਨੌ ਵਜੇ, ਤੁਸੀਂ ਸੁਣਾਓ ਕਿਦਾਂ?
ਕੀ ਹਾਲ?
ਪਹਿਲਾਂ ਫੜ ਲਾ, ਨਹੀਂ ਤੇ ਕੋਈ ਪਤਾ ਥੋੜੀ ਆ। ਵਾਕ ਵੀ ਬੜੀ ਹੈ ਨਾ।
ਨਹੀਂ, ਲਿਆਉਣ ਮੈਂ ਵੀ ਨਹੀਂ ਦਿੰਦਾ।
ਨਹੀਂ ਨਹੀਂ, ਇਹ ਇਹ ਪ੍ਰੇਮ ਬੜਾ ਨਾ, ਕੋਈ ਪਤਾ ਥੋੜੀ ਆ, ਪ੍ਰੇਮ ਪਿਆਰ ਬੜਾ ਆ।
ਕਹਿੰਦੇ ਬਾਹਰ ਛਕੋ ਯਾਰ।
ਯਾਰਾਂ ਨੂੰ ਮਾਸੀ ਦੇ ਮੁੰਡੇ ਦਾ ਵਿਆਹ ਮਾਮਾ। ਇੱਧਰ ਮੈਂ ਕਹਿਣ ਡਿਆ ਵਾਂ, ਉਹ ਦੁੱਲੇ, ਉਹ ਕੈਂਡੀ ਨੂੰ ਕਹ ਤੈਨੂੰ ਤੂੰ ਕਾਹਦਾ ਅਫਸੋਸ ਲੱਗ ਗਿਆ, ਤੇਰਾ ਵੀ ਹੋ ਜਾਊਗਾ।
ਤੂੰ ਅੱਗੇ ਵੀ ਹੁੰਦਾ ਐਵੇਂ। ਤੂੰ ਤੇ ਏਦਾਂ ਦੇ ਗੁੰਡੇ ਜਿੱਦਾਂ ਮੇਰੇ
ਉਹ ਯਾਰ ਇੱਥੇ ਛਾਤੀ ਪਾ ਲੈਂਦੇ,
ਮੇਰੇ ਏਦਾਂ ਗੁੰਡੇ
ਇੰਨਾ ਤੁਹਾਡਾ ਬਜਟ ਹੀ ਤੇ ਭੈਣ।
ਏਦਾਂ ਮੂੰਹ ਤੇ ਲੱਗ ਪਿਆ ਜਿੱਦਾਂ ਤੂੰ ਮੈਨੂੰ ਨਸ਼ਾ ਚੜਿਆ ਤੇ ਨਹੀਂ ਤੇ
ਜਾਂ ਫਿਰ ਇਦਾਂ ਕਰ, ਸਗਨ ਸਾਰਿਆਂ ਕੋ ਪਹਿਲਾਂ ਲੈ ਲੈ, ਛੱਤ ਪਵਾਲਾ।
ਕਹਿੰਦੇ ਆ ਗਿਆ ਹੁੰਦੇ।
ਬੱਦੋਵਾਲ ਵਾਲੇ ਕੰਮ ਤੇ ਕਰਦੇ ਆ। ਹਾਂਜੀ। ਵੀਡੀਓ ਵੇਖੀ ਕੈਂਡੀ ਭਾਜੀ, ਕੋਈ ਆਈਟਮ ਖਾਣੀ ਨਹੀਂ ਜੇ?
ਉਹ ਵੀ ਇੱਕ ਹੀ ਭਾਈ ਆ।
ਆਈਟਮ ਕੋਈ ਖਾਣੀ ਨਹੀਂ ਆ ਕਿ ਪਰਹੇਜ਼ ਆ?
ਪਤਾ
ਲੱਗਦਾ ਗਾਣਾ ਰਿਲੀਜ਼ ਕਰੋਗੇ ਤੁਸੀਂ।
ਨਹੀਂ ਅਸੀਂ
ਵਾਕ ਵੀ ਬੜੀ ਆ ਵੀਰ, ਵਾਕ ਵੀ ਬੜੀ ਆ। ਆ ਕੱਲੀ ਬੇਸ ਜੀ ਚਲਾਈ ਜਾਣਾ, ਗਾਣਾ ਗੁਣਾ ਲਾ ਦੋ ਕਿ ਬੀਬੀਆਂ ਬਿਮਾਰ ਕਰਨੀਆਂ, ਧਮਕ ਜੀ ਲਾਈ ਜਾਂਦੇ ਕੱਲੀ।
ਪੰਦਰਾਂ ਸੌ ਦੇ ਹੋ ਗਈ ਆ।
ਇੱਕੀ ਸੌ ਦਾ ਵਧਣਾ ਵਾ।
ਹਾਂ, ਤੇਰੇ ਭਰਾ ਆ ਆਪਣਾ ਆਇਆ ਇਹ ਵੀ।
ਆ।
ਹਾਂਜੀ, ਹੱਥ ਥੱਲੇ।
ਉਹ ਭਰਾ ਮੈਂ ਨਹੀਂ ਕਿਹਾ ਆ। ਮੈਨੂੰ ਲਗਾ ਅੰਕਲ, ਜਾ ਫੜ ਲਿਆ, ਜਾ ਫੜ ਲਿਆ ਅੰਕਲ ਕੋ, ਅੰਕਲ ਕੋ ਫੜ ਲਿਆ।
ਚੱਲੀਏ ਚੱਲੀਏ, ਚੱਲ ਚੱਲ ਚੱਲ। ਬੜਾ ਚਲਾ ਹੋਇਆ ਜੀ, ਚੱਲ ਹੋਈ ਏ।
ਗੱਲ ਕੋਈ ਵੀ ਨਹੀਂ ਹੋਈ।
ਲੈ ਵੀ ਬਹੁਤ ਸਾਰੇ INFLUENCER ਆ ਗਏ ਨੇ, ਕਰੋ ਚੈੱਕ। ਕਿਉਂ ਕੀ ਹਾਲ ਚਾਲ ਜੀ? ਠੀਕ ਠਾਕ ਆ ਗਏ। ਓਏ ਰਹਿਣ ਦੇ, ਓਏ ਨਹੀਂ, ਉਹ ਫੜ ਨਾ ਮੰਨ। ਅੱਜ ਨਾਂ ਨਹੀਂ ਲਿਖਿਆ ਆ, ਵੇਖ ਲਈ ਮੈਂ ਤਾਂ ਹੀ ਵੀਡੀਓ ਬਣਾ, ਨਾਂ ਨਹੀਂ ਲਿਖਿਆ ਹੁਣ। ਲੈ ਵੀ ਹੁਣ ਚੱਲ ਪਿਆ ਆਪਾਂ ਘਰ ਨੂੰ। ਰੋਟੀ ਤੇ ਖਾਧੀ ਨਹੀਂ ਕਿਉਂਕਿ ਹੁਣ ਧਾਰੀਵਾਲ ਤੋਂ ਫੋਨ ਆਈ ਜਾਂਦੇ, ਉੱਥੇ ਕੰਮ ਆ, ਜਲਦੀ ਜਾਣਾ ਪੈਣਾ ਆਪਾਂ ਨੂੰ। ਸਮਾਨ ਵੀ ਪਿਆ ਵਾ ਧਾਰੀਵਾਲ ਦਾ, ਉਹ ਖੜਨਾ ਹੈ ਜਲਦੀ ਆਪਾਂ। ਤਿੰਨ ਚਾਰ ਸਾਲ ਹੋ ਗਏ ਹਿਸਾਬ ਲਾ ਲਓ ਵੀ, ਤੇ ਆਹ ਰੋਡ ਅਜੇ ਤੱਕ ਨਹੀਂ ਬਣਿਆ, ਮੈਂ ਤਲਾਅ ਹੀ ਲੱਗੇ ਪਏ ਆ ਜੀ।
ਲਾ ਹੀ ਲੱਗੇ
ਹੋਰ ਕੀ ਹੈ ਯਾਰ ਵੀ ਸਹੀ
ਸਾਰਾ ਹੀ।
ਹੋਏ ਆ ਤੇ ਹੁਣ ਜਾ ਰਹੇ ਆ ਵਾਪਸੀ। ਇਸ ਤੋਂ ਬਾਅਦ ਹੁਣ ਆਪਾਂ ਭਰਾ ਨੂੰ ਪਹਿਲਾਂ ਬਟਾਲੇ ਲਾਵਾਂਗੇ, ਫਿਰ ਜਾਵਾਂਗੇ ਆਪਾਂ ਧਾਰੀਵਾਲ। ਧਾਰੀਵਾਲ ਸਲੂਨ ਤੇ ਜਾਵਾਂਗੇ। ਰੋਟੀ ਨਹੀਂ ਖਾਧੀ, ਪਤਾ ਕੀ ਲੇਟ ਹੋ ਜਾਣਾ ਜ਼ਿਆਦਾ, ਫਿਰ ਰੋਟੀ ਆਪਾਂ ਖਾਧੀ ਨਹੀਂ ਕਿਉਂਕਿ ਧਾਰੀਵਾਲ ਵੀ ਜਾਣਾ ਸਲੂਨ ਤੇ ਆਪਾਂ।
ਸਾਢੇ ਤਿੰਨ ਹੋ ਗਏ।
ਆਹੋ ਤੈਨੂੰ ਬਾਹਰੇ ਲਾ ਦੇਣਾ ਭਰਾਵਾ, ਘਰ ਤੇ ਅਸੀਂ ਜਾਣਾ ਹੀ ਨਹੀਂ ਸਗੋਂ, ਕਿਉਂਕਿ ਗੁੱਡੀਆਂ ਨੇ ਫਿਰ ਮਗਰ ਪੈਣਾ ਹੀ ਆ।
ਲਾ ਦੋ ਲਾ ਦੋ ਉੱਥੇ ਲੋ ਮੋੜ ਤੇ ਲਾ ਦਿਓ।
ਆਹ ਕੋਈ ਨਾ ਕੋਈ ਨਾ। ਧਾਰੀਵਾਲ ਸਲੂਨ ਤੇ ਆ ਗਏ ਆਪਾਂ, ਮਿੰਟਾਂ ਮਿੰਟ ਸਾਰੇ ਕੰਮ ਕਰ ਲਏ, ਵਿਆਹ ਵੀ ਵੇਖ ਲਿਆ, ਧਾਰੀਵਾਲ ਸਲੂਨ ਤੇ ਵੀ ਆ ਗਏ। ਹਾਂਜੀ ਪਾ ਦਿਓ ਮਾੜੀ ਜੀ, ਪਾ ਦਿਓ ਯਾਰ। ਲੈ ਵੀ ਉਹ ਮਾੜੀ ਜੀ ਪਵਾਲਾ ਚੰਗੀ ਹੁੰਦੀ ਰੈੱਡ ਜਿਹਾ ਸੰਤਰਿਆਂ ਜੂਸ ਮੈਂ ਪੀ ਲਈਏ। ਆ ਵੀਰ ਨੂੰ ਕਮਜ਼ੋਰੀ ਬੜੀ ਆਈ ਤੇ ਮੈਂ ਕਿਹਾ ਥੋੜੀ ਪੂਰੀ ਕਰ ਦਈਏ, ਪੂਰੀ ਕਰ ਦਈਏ। ਨਹੀਂ ਯਾਰ ਸਿਰ ਦਰਦ ਬੜੀ ਹੋਣ ਡਈ ਯਾਰ ਅਸਲ 'ਚ। ਹਾਂਜੀ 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 ਮੇਰਾ ਆਪਣਾ ਜੀ। ਹਾਂਜੀ ਹਾਂਜੀ
ਤੁਹਾਡਾ ਚੈਨਲ ਬਣਿਆ, ਉਹ ਕੁਰਸੀ ਬਹਿ ਜਾਓ।
ਆਹ ਬਣੀ ਗੱਲ।
ਹੁਣ ਜਾ ਕੇ ਠੀਕ ਆ।
ਇਹ ਧਾਰੀਵਾਲ ਜੂਸ ਜੂਸ ਲੈਣ ਵਾਸਤੇ ਆਏ ਭਰਾ ਦੇ ਕੋਲੋਂ। ਇਹ ਬਿਜਲੀ ਘਰ ਆ ਨਾ ਭਾਜੀ, ਇਹ ਬਿਜਲੀ ਘਰ ਦੇ ਬਿਲਕੁਲ ਸਾਹਮਣੇ ਜੂਸ ਪੀਣ ਆਏ ਆ। ਵਧੀਆ ਹੈ ਭਰਾ, ਬਹੁਤ ਵਧੀਆ। ਹਾਂ
ਤੁਸੀਂ ਕਿੱਥੇ ਗਏ ਸੀ?
ਮੈਂ ਕਿਤੇ ਵੀ ਨਹੀਂ।
ਵਿਆਹ ਤੇ ਗਏ ਹੋਣੇ ਜੀ।
ਹੈ ਨਹੀਂ ਤੈਨੂੰ ਕੌਣ ਕਹਿੰਦਾ ਵਿਆਹ ਤੇ ਗਏ ਆ?
ਵਿਆਹ ਤੇ।
ਹੈਂ?
ਦਾਦਾ।
ਹਾਂ ਤੈਨੂੰ ਪਤਾ ਹੀ ਮੈਂ ਵਿਆਹ ਤੇ ਗਿਆ ਆ? ਤੈਨੂੰ ਪਤਾ ਹੀ ਮੈਂ ਵਿਆਹ ਤੇ ਗਿਆ ਆ? ਤੈਨੂੰ ਪਤਾ ਹੀ?
ਅੰਮਾ, ਤੁਸੀਂ ਵਿਆਹ ਤੇ ਗਏ ਸੀ? ਮੇਰੇ ਮੇਰੇ ਵਾਸਤੇ ਖਿਡੌਣੇ ਲਿਆਏ ਜੀ?
ਇੱਧਰ ਨੂੰ ਹੈਂ? ਹਾਏ ਨਹੀਂ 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 ਲਾਇਆ ਪੁੱਤ, ਤੇਰੇ ਕੋਲ ਖਿਡੌਣੇ ਹੈ ਸਹੀ ਆ।
ਮੇਰੇ ਵਾਸਤੇ ਖਿਡੌਣੇ।
ਉਹ ਕਿੱਥੇ ਡਾਕਟਰ ਵਾਲੇ ਖਿਡੌਣੇ, ਡਾਕਟਰ ਵਾਲੇ
ਉਹ ਤੇ ਉਹ ਤੇ ਕੁੱਤੇ ਲੈ ਗਈ।
ਹੈਂ?
ਕੁੱਤੇ।
ਹਾਂ ਫੇਰ ਹੁਣ ਕੀ ਕਰੀਏ?
ਤੁਸੀਂ ਨਵੇਂ ਲਿਆਏ। ਆ ਵੇਖੋ, ਮੈਂ ਤਾਂ ਪਾਊਡਰ ਲਾਇਆ।
ਕਿੱਥੇ ਆ?
ਆ ਵੇਖੋ ਪਾਊਡਰ।
ਹਾਏ ਉਹ ਕਿੰਨਾ ਸੋਹਣਾ ਲਾਇਆ, ਉਹ ਕਿੰਨਾ ਸੋਹਣਾ ਲਾਇਆ। ਉਹ ਲੱਥਦਾ ਹੀ ਓਏ, ਲੱਥਦਾ ਹੀ। ਸਾਫ਼ ਕਰ ਦੋ। ਚੱਲ ਦਾਦਾ ਨੇ ਪਤਾ ਨੀ ਕੀ ਕੀਤਾ, ਕੀ ਕਹਿਣ ਡਈ ਹੈ ਵੀ।
ਦਾਦਾ ਨੂੰ ਲੈ ਕੇ ਆਵਾਂ?
ਉਹ ਕਹਿੰਦੀ
ਹੈਂ?
ਦਾਦਾ ਨੂੰ ਲੈ ਕੇ ਆਵਾਂ?
ਨਹੀਂ।
ਨਹੀਂ ਨਹੀਂ ਮੈਨੂੰ ਗੱਲ ਦੱਸ ਵੀ ਗੱਲ ਕੀ ਹੋਈ ਸੀ, ਹੁਣ ਮੈਂ ਫੋਨ ਬੰਦ ਕਰ ਦਿੱਤਾ ਆ।
ਹਰਗੁਣ ਨਹਾਤੀ ਅੱਜ?
ਹੂੰ।
ਅੱਛਾ ਠੀਕ ਆ। ਕਿਹਦੇ ਨਾਲ ਨਹਾਤੀ ਸੀ?
ਦਾਦਾ ਨਾਲ।
ਨਹੀਂ ਕੀ ਕਾਹਦੇ ਨਾਲ ਨਵਾਇਆ?
ਲਾਸੀ ਨਾਲ।
ਕੱਚੀ ਲੱਸੀ ਨਾਲ?
ਹਾਂ।
ਪਾਣੀ ਗਰਮ ਹੀ ਕਿ ਠੰਡਾ ਸੀ?
ਗਰਮ
ਉਹ
ਹਾਂ ਹਾਏ, ਤਾਂ ਉੱਠੋ। ਪਰ ਮੈਨੂੰ ਨਹੀਂ ਸਮਝ ਲੱਗਦੀ ਕੀ ਬੋਲਣ ਡਈ ਹੈ।
ਮੈਨੂੰ ਕੀ ਸਮਝ ਲੱਗਦੀ ਆ ਫਿਰ ਤੁਹਾਨੂੰ ਲੱਸੀ ਪੀਵੀ।
ਮਾਣੀ ਆ ਗਈ ਮਾਣੀ ਹਰ।
ਹੈਂ?
ਡੈਡੀ ਨੂੰ ਜ਼ੁਕਾਮ ਤੇ ਖੰਘ ਬਹੁਤ ਜ਼ਿਆਦਾ ਆ। ਇਹਨੇ ਹੋਇਆ ਨਾ ਕੈਮ ਟੀਕਾ ਟੂਕਾ ਲਵਾਇਆ ਕਿ ਨਹੀਂ ਇੰਜੈਕਸ਼ਨ?
ਦਵਾਈ ਦਿੱਤੀ।
ਅੱਛਾ ਮਾਤਾ, ਤੁਸੀਂ
ਹਾਂ, ਠੀਕ ਆ, ਮੇਰਾ ਵੀ ਗਲਾ ਖਰਾਬ।
ਕਿੱਦਾਂ ਕਾਇਮ ਜੀ? ਅੱਛਾ ਅੱਛਾ ਅੱਛਾ।
ਮੈਂ ਤਾਂ ਕਹਿੰਦਾ ਟੀਕਾ ਦੋ ਦਿਨ ਲਵਾਉਂਦੀ ਰਹੀ।
ਹੂੰ।
ਲੱਕ ਪੀੜ ਦੇ।
ਉਦਾਂ ਭਾਵੇਂ ਕਰੇ ਨਾ, ਭਾਵੇਂ ਵੇਖੋ ਵੇਖੀ ਹੈ ਕਿ ਬਸ ਮੈਂ ਵੇਖੋ ਵੇਖੀ ਕਰਨਾ ਹੈ। ਪਰਸ ਲਿਆ ਕੇ ਬਾਹਰ ਸੁੱਟਤਾ ਹੈ, ਭਾਵੇਂ ਇਹ ਚ ਪੈਸੇ ਹੁਣ ਪਰਵਾਹ ਹੀ ਕਰਨੀ। ਵੈਰੀ ਗੁੱਡ, ਕਰੋ ਕਰੋ, ਸ਼ਾਬਾਸ਼। ਹਾਂ, ਕਰੋ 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 ਕਰੋ। ਉਧਰ ਡੈਡੀ ਤਾੜੀਆਂ ਮਾਰੀ ਜਾਂਦੇ, ਖਿਡਾਰੀ ਖਿਡਾਰੀ ਆਊਟ ਹੋਣ ਡੇ। ਕਰੋ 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 ਕਰੋ।
ਡੱਡੂ ਆ।
ਉਹ ਇਹਦੇ ਵਿੱਚ ਲਾਉਣ ਵਾਲਾ ਲੋ- ਲਾਉਣ ਵਾਲਾ ਲਾਉਣ ਵਾਲਾ ਲਾ ਨਾ ਚਾਰਜਰ।
ਆਇਓ ਬਾਬਾ ਆਇਓ, ਆਇਓ ਬਾਬਾ ਆਇਓ, ਆਇਓ ਬਾਬਾ ਆਇਓ, ਆਇਓ ਬਾਬਾ ਆਇਓ।
ਲੈ ਉਹ ਕਿਹੜਾ ਲੈ ਆਈ ਚੁੱਕ ਕੇ? ਇਹ ਕਿਹੜਾ ਲੈ ਆਈ ਹੁਣ? ਲੱਲਾ ਉਹਦਾ ਚੁੱਕ ਕੇ ਲੈ ਆਈ ਮਾਤਾ ਆਪਣੀ ਦਾ। ਲੈ ਲੈ, ਹੁਣ ਦੱਸ ਲੀਡ ਗਲਤ ਲੈ ਆਈ। ਲੈ ਹੁਣ ਆ ਲੀਡ ਲੈ ਆਈ ਤੇ ਦੂਜੀ ਦੂਜਾ ਲਿਆ ਦੂਜਾ। ਮੰਮਾ ਨੂੰ ਕਹੋ ਦੂਜਾ ਦੋ। ਆ ਲੈ ਜਾ, ਆ ਵੀ ਲੈ ਜਾ ਉਧਰ ਹੀ। ਚਲ ਆ ਜਾਈ, ਆਏ ਦੇ ਜਾ, ਹਾਂ ਦੇ ਜਾ, ਉਹ ਦੇ ਜਾ, ਕਾਲਾ ਜਿਹਾ ਦੇ ਜਾ, ਇਹ ਆ ਦੇ ਜਾ, ਇਹ ਆ ਦੇ ਜਾ, ਆ ਲੈ ਜਾ। ਆ ਮੰਮਾ ਲਈ ਆ ਲੈ ਜਾ, ਜਾਂ ਦੂਜਾ ਲਿਆ ਆ। ਮੰਮਾ ਨੂੰ ਕਹੋ ਵੱਡਾ ਦੋ ਦੂਜਾ। ਕਿਹੜਾ ਸਾਗ?
ਕੰਡੇ ਦਾ।
ਕੰਡੇ ਦਾ ਕਿਹੜਾ ਸਾਗ?
ਇਹ ਨਹੀਂ, ਉਹ ਛੋਟੇ ਦਾ ਗੰਡਾ।
ਹਾਂ, ਚੱਲ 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 ਚੱਲ। ਹੈਂ, ਕਿੱਥੇ ਛਿਪਕਲੀ? ਚੱਲ ਨਹੀਂ, ਉਹ ਪਰਾਂ ਆ, ਉਹ ਪਰਾਂ ਹੀ ਆ। ਚੱਲ ਚੱਲ ਚੱਲ, ਭੱਜ ਜਾ ਤੂੰ, ਭੱਜ ਜਾ, ਭੱਜ ਜਾ, ਭੱਜ, ਸ਼ੀਸ਼ੀ ਵੱਜ ਜਾ। ਓਕੇ, ਬਾਏ ਬਾਏ, ਸਤਿ ਸ੍ਰੀ ਅਕਾਲ। ਮੰਮੀ ਦਹਾਂ ਦਹਾਂ ਦੇ ਨੋਟ ਗਿਣਦੇ ਵੀ ਐਵੇਂ ਦੇ ਕੁੜਕੜੇ।
ਮੈਂ ਮੱਥਾ ਟੇਕਣ ਨੂੰ ਹੈਗੇ ਕਿ ਨਹੀਂ?
ਅਸੀਂ ਚੱਲੇ ਆ ਧਾਰੀਵਾਲ। ਸੰਦੀਪ ਹੋ ਗਈ ਰੈਡੀ। ਇੱਧਰ ਦਸ ਨਹੀਂ ਹੋ ਗਏ ਆ ਤਿਆਰ। ਸੋ ਚੱਲੀਏ ਆਪਾਂ, ਕੁਝ ਟਾਈਮ ਗਿਆਰਾਂ ਕੁ ਵੱਜ ਗਏ ਆ। ਦਸ ਮਿੰਟ ਇਹ ਧਮਿੰਦਰ ਲਾ ਕੇ ਖਲੋਣਾ ਵਾ, ਆ ਜਾ ਛੇਤੀ। ਉਹ ਬੈਂਕ 'ਚ ਗੱਲ ਕਰਨੀ ਗੁਰਦਾਸਪੁਰ ਰੋਡ ਤੇ। ਲੈ ਇਹਨਾਂ ਨੂੰ ਮੁੰਨ ਦਈਏ, ਇਹਨਾਂ ਨੂੰ ਹੀ, ਇਹਨਾਂ ਨੂੰ ਮੁੰਨ ਦਈਏ। ਹੁਣ ਕਲਾਇੰਟ ਤੇ ਕੋਈ ਆਇਆ ਨਹੀਂ ਆ। ਹੈਂ, ਕੰਮ ਹੀ ਚਲਾਉਣਾ, ਕਿਸੇ ਬਹਾਨੇ ਚਲਾ ਲਈਏ। ਇਹਨਾਂ ਦਾ ਇਹਨਾਂ ਤੋਂ ਬਣਨੇ ਕੋਟੀਆਂ ਸਵੈਟਰ ਜੇ।
ਹਾਂ, ਇਹ ਬਣਿਆ। ਹਾਂ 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 ਹਾਂ, ਹੁਣ ਹੁਣ ਜਮਾ ਹੋ ਗਿਆ ਨਾ ਇਹਨਾਂ ਉਦਾਂ ਰੂ।
ਭੇਡਾਂ ਹੀ ਆ ਨਾ ਸਾਰੀਆਂ, ਇਹ ਭੇਡਾਂ ਹੀ ਆ ਹਨਾ। ਹਾਂ ਹਾਂ
ਹੁਣ ਇਹ ਬਣ ਕੇ ਯੂਪੀ ਦਿੱਲੀ ਜਾਣੀ ਆ, ਉੱਥੇ ਮਾਲ ਬਣ ਜਾਣਾ ਵਾ।
ਡਿਊਟੀ ਬੜੀ ਪੈਣ ਡਈ ਆ। ਇੱਕ ਵਿਚਾਰੀ ਥੱਕ ਗਈ ਤੁਰ ਤੁਰ ਕੇ। ਆਵੇ ਆ ਸੋਨੂ ਵਰਗੀ ਘਸੀੜ ਘਸੀੜ ਲੱਤਾਂ ਤੁਰਨ ਡਈ।
ਇਹਨੂੰ ਡਿਊਟੀ ਕਰਾ ਪੈਂਦੀ ਆ।
ਉਹ ਵੇ ਆ- ਉਹ ਸੋਨੂ ਵਰਗੀ ਉਹ ਘਸੀੜ ਘਸੀੜ ਲੱਤਾਂ ਤੁਰਨ ਡਈ, ਇੱਕ ਮਗਰ ਭੇਡ।
ਸੋ ਡਿਊਟੀ ਵਧੀਆ ਪੈਂਦੀ।
ਡਿਊਟੀ ਬੜੀ ਪੈਣ ਡਈ ਸੋਨ। ਨਹੀਂ, ਪਾਣੀ ਨਹੀਂ ਪੀਣਾ ਭਾਜੀ, ਪਾਣੀ ਨਹੀਂ। ਲੈ ਵੀ ਇਥੋਂ ਖਾ ਲਈ ਛੋਲੇ ਭਟੂਰੇ ਪਹਿਲਾਂ ਆਪਾਂ, ਫੇਕ ਘਰ ਫਿਰ ਬਾਅਦ ਚ ਕਰਦੇ ਆ, ਕਹਿੰਦੇ ਫੇਸ ਸਮੂਥਨਿੰਗ ਬਾਅਦ ਚ ਕਰਦੇ ਆ, ਕਿ ਨਹੀਂ? ਇਹ ਕਿੱਥੇ ਆ ਗਏ ਰਾਜੇ? ਬੀਕਾਨੇਰ। ਚੱਲ ਚੱਲ ਚੱਲ, ਵਾਕਿਆ ਹੀ ਬੜਾ ਨੇਰ ਪਾਉਂਦੇ ਪੈਸਿਆਂ ਦਾ। ਚਲੋ ਕੋਈ ਨਹੀਂ, ਕਿਹੜੀ ਸ਼ੈ ਲੈਣੀ ਲੈ ਅੱਜ ਮੈਂ ਕਹਿੰਦਾ ਪ੍ਰਵਾਨ ਕਰ ਇਹ ਸ਼ੇਰਾ ਲੈ ਵੀ।
ਕੋਈ ਫਾਸਟ ਫੂਡ ਲੈਣੇ ਆ।
ਕਿਹੜੀ? ਨਹੀਂ ਨਹੀਂ, ਫਾਸਟ ਫੂਡ ਨਹੀਂ, ਇੱਧਰੋਂ ਵੇਖ ਤੂੰ ਜਰਾ, ਸਵੀਟਸ ਵੇਖ ਤੂੰ ਪਹਿਲਾਂ ਕਿਹੜੀ ਲੈਣੀ ਆ।
ਉਹ
ਅਗਲੇ ਨੇ ਘਰੇ ਪਾਲੀ ਆਪਣੇ ਬਿੱਲੀ, ਬਿੱਲੀ ਲੈ ਗਿਆ ਸੀ ਨਾ ਬੰਦਾ ਇੱਥੇ ਇੱਕ, ਉਹ ਵੇਖ ਲਾ, ਉਹ- ਉਹਦੇ ਮੋਢੇ ਤੋਂ ਨਹੀਂ ਲੱਥੀ ਉਹ ਥੱਲੇ।
वो वो पर डे आता है बंदा, पर डे आता है, पर डे आता है इधर।
ਹੈ ਪਰ ਡੇ ਹੁੰਦਾ ਆ। ਅੱਛਾ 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 ਅੱਛਾ। ਉਹ ਮੈਨੂੰ ਲੱਗਦਾ ਉਹਨੇ ਪਾਲੀ ਹੈ ਹਨਾ, ਉਹਨੇ ਪਾਲੀ ਹੈ ਬਿੱਲੀ ਆਪ, ਮੁੱਲ ਨਹੀਂ ਲਈ ਉਹਨੇ। ਹਾਂ, ਉਧਰ ਇਹ ਵੀਰ
ਨਹੀਂ ਕਵਾਲ ਕੇ ਕੇ ਕੇ
ਆ ਇਹ ਕੀ ਇਹ ਕੀ ਪਾ ਖੇ, ਇਹਨੂੰ ਇਹਨੂੰ ਕਹਿੰਦੇ ਖੇ ਜੀ ਕਹਿੰਦੇ ਨੇ।
ਕੇ ਜੀ
ਮਸਾਲਾ ਪਾਤਾ, ਚਾਟ ਮਸਾਲਾ ਚੱਲ ਦੇ, ਸਹੀ ਹੈ ਸਹੀ ਹੈ। ਲੈ ਵੀ ਇੱਧਰ ਹੋ ਗਏ ਤਿਆਰ ਆਪਣੇ।
ਤੇ ਸਾਡੇ ਉਹਨਾਂ
ਲੈ ਵੀ ਇੱਧਰ ਪਾਰਟੀਆਂ ਚੱਲਣਗੀਆਂ। ਓਕੇ ਮੈਡਮ ਕਿਸਾਨ ਲਿਆ ਜਾਣ ਡਿਆ। ਮੈਂ ਉਹਨੂੰ ਦਿਖਾ, ਉਹ ਨਹੀਂ ਵਾਏ ਖਾਣੇ ਉਹ ਨਾ ਸ਼ਦਾ ਆਇਆ ਈ ਉਹ, ਅੱਧਾ ਸਮਾਨ ਉੱਥੇ ਛੱਡ ਆਏ ਆ।
ਹੋ ਗਈ ਆ।
ਹੈਂ। ਆਪਣਾ ਮਟੀਰੀਅਲ ਨਹੀਂ ਚੇਤਾ ਭੁੱਲਿਆ ਗੋਲ ਗੱਪਿਆਂ ਦਾ।
ਆਹੋ ਆਹੋ।
ਉਹ ਮੈਡਮ ਨੇ ਪਾਓ ਭਾਜੀ ਮੰਗਾਈ, ਉਹ ਉੱਥੇ ਰਹਿ ਗਈ।
ਚੱਲ ਕੋਈ ਗੱਲ ਨੀ।
ਅੱਜ ਮੈਡਮ ਹੁਣਾਂ ਦੀ ਐਨੀਵਰਸਰੀ ਤੇ ਮੈਂ ਕਿਹਾ ਚੱਲ ਪਾਰਟੀ ਤੇ ਬਣਦੀ ਆ, ਠੀਕ ਨੀ ਗੱਲ?
ਆਡੀ ਬੰਦ
ਆਹਾ
ਮੇਰੇ ਵਾਲ ਖਾ
ਖਾਓ ਪੀਓ ਐਸ਼ ਕਰੋ, ਮਿ- ਦਿਲ ਪਰ ਕਿਸੇ ਦਾ ਦਿਖਾਇਓ ਨਾ, ਖਾਓ ਪੀਓ ਐਸ਼ ਕਰੋ ਮਿੱਤਰੋ।
ਵਾਲ ਤੇਜ਼ ਆ।
ਉਹ ਲਿਆ, ਇੱਕ ਮਿੰਟ ਰੁਕ, ਖਤਮ ਕਰਾਂ ਯਾਰ, ਤੇ ਖਤਮ ਨਹੀਂ ਹੋਣ ਡਿਆ। ਉਹਨਾਂ ਕਰ ਖਤਮ ਕਰਾਂ ਛੇਤੀ।
ਇਹ ਗੱਲ ਥੋੜੀ ਹੈ।
ਨਹੀਂ, ਉਹਦਾ ਤੇਰਾ ਜੀ ਨਹੀਂ ਕਰਦਾ, ਪਰ ਤੂੰ ਉਦੋਂ ਲਾਗੇ ਤੇ ਨੀ ਡੱਬਾ ਕਰ ਦਿੰਦਾ, ਤੇਰਾ ਜੀ ਨਹੀਂ ਕਰਨ ਡਿਆ, ਹੋਰ ਨਹੀਂ ਕਰ।
ਆਪਣਾ ਖਾ ਆਪਣਾ ਖਾ ਲਿਆ ਵਾ ਤੇ ਹੁਣ ਉਹ ਨਹੀਂ ਕਿਤੇ ਨਾਮ ਲੈ ਲੈ ਕਹਿੰਦਾ ਵਾ ਖਾ ਲਿਆ ਤੇ ਭਾਜੀ ਭਾਜੀ ਦਾ ਰੋਹ ਰਹੀ ਆ।
ਹਾਂ, ਆਪਣਾ ਖਾ ਲਿਆ, ਹੁਣ ਦੂਜਿਆਂ ਦਾ ਧਿਆਨ ਆ।
ਨਹੀਂ ਨਹੀਂ, ਆਪਣਾ ਰੋਹ ਰਹੀ ਆ, ਹੁਣ ਭਾਜੀ ਦਾ ਵੀ ਖਾਣ ਨੂੰ ਪੈਂਦੀ ਆ।
ਲੋ ਜਾ ਯਾਰ,
ਅੰਦਰ ਆ ਜੀ।
ਮੈਡਮ ਖਾ ਕੇ ਨਾ, ਖਾ ਖੂ ਕੇ ਖਤਮ ਕਰਕੇ ਫੇਰ ਵਧਾਈ ਦੇਵਾਂਗਾ, ਠੀਕ ਆ? ਖਾ ਖੂ ਕੇ ਫੇਰ ਵਧਾਈ ਦਿੰਦੇ ਆ।
ਪੰਜ ਮਿੰਟ।
ਐਟਮ ਵੇਖ ਲਓ, ਵਧੀਆ ਲੈਂਦੀ ਮੈਂ, ਮਾੜੀ ਐਟਮ ਨਹੀਂ ਲੈਂਦੀ, ਠੀਕ ਨੀ ਗੱਲ? ਲੈ ਵੀ,
ਇਦਾਂ ਦਾ ਕੁਛ ਨਹੀਂ। ਸ਼ੈਂਪੂ ਇੱਕ ਤੀਹ ਹਜ਼ਾਰ ਤਨਖਾਹ ਆਉਂਦੀ।
ਲੈ ਵੀ
ਤੇ ਉਹ ਕਿਹੜੀ ਆਈ ਜਿਹਨੂੰ ਸ਼ੈਂਪੂ ਤੇ ਆ
ਮੈਸੀ ਬੜੇ ਆਉਂਦੇ,
ਹੂੰ।
ਜੇ ਜੇ ਕੋਲ ਪੈਂਦੀ ਪਿਆ
ਡਿਊਟੀ ਬੜੀ ਪੈਣ ਲਈ।
ਕੀ?